ਕੀ ਨਾਮ ਤੁਹਾਡਾ?
ਮੇਰਾ ਨਾਮ ਕਾਕਾ ਹਰਭਿੰਦਰ ਸਿੰਘ ਸੀਲ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ।
ਜਿਹੜਾ ਹੁਣ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨ ਚੱਲ ਰਹੀਆਂ ਨੇ, ਇਹਦੇ ਵਿੱਚ ਐਨ ਕੇ ਸ਼ਰਮਾ ਜੀ ਨੂੰ ਜਿਹੜਾ ਜ- ਜ਼ਿਲ੍ਹਾ ਪਟਿਆਲਾ ਟਿਕਟ ਦਿੱਤੀ ਗਈ ਆ, ਉਹਦੇ ਤੁਸੀਂ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸਦੱਸ ਮੈਂਬਰ ਹੋਣ ਦੇ ਨਾਤੇ ਕੀ ਦੇਖਦੇ ਹੋ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉੱਚੀ ਬੋਲੋ।
ਬਹੁਤ ਵਧੀਆ ਸੋਚ ਕੇ ਕੋਰ ਕਮੇਟੀ ਅਤੇ ਸੁ- ਸੁਖਬੀਰ ਸਿੰਘ ਬਾਦਲ ਨੇ ਬਹੁਤ ਵਧੀਆ ਮਤਲਬ ਕੈਂਡੀਡੇਟ ਨੂੰ ਟਿਕਟ ਦਿੱਤੀ ਆ। ਸੁਖਬੀਰ ਸਿੰਘ ਬਾਦਲ ਨੂੰ ਇਹਦੇ ਵਿੱਚੋਂ ਕੁਝ ਦਿਖਿਆ ਬਈ ਇਹ ਕੈਂਡੀਡੇਟ ਜਿੱਤ ਸਕਦਾ, ਇਸ ਕਰਕੇ ਇਹਨੂੰ ਇਹ ਟਿਕਟ ਦਿੱ- ਦਿੱਤੀ ਆ।
ਤੁਹਾਨੂੰ ਕੀ ਲੱਗਦਾ, ਇੱਥੇ ਆਪਣੇ ਹਲਕੇ ਦੇ ਵਿੱਚ ਰਾਜਪੁਰਾ ਜਾਂ ਘਨੌਰ ਦਾ ਜਿਹੜਾ ਹਲਕਾ ਹੈਗਾ ਜਾਂ ਸਨੌਰ ਬਹਾਦਰਗੜ੍ਹ ਏਰੀਆ ਹੈਗਾ, ਇੱਥੋਂ ਕਿੰਨੀ ਕੁ ਲੀਡ ਜਿਹੜੀ ਹੈ ਉਹ ਐਨ ਕੇ ਸ਼ਰਮਾ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ?
ਦੇਖੋ, ਹਲਕੇ ਘਨੌਰ ਦੇ ਵਿੱਚ ਘੱਟੋ ਘੱਟ ਸ਼ਰਮੇ ਸ਼ਰਮੇ ਦੀ ਵੋਟ ਵੀ ਚੌਵੀ ਹਜ਼ਾਰ ਵੋਟ ਹਲਕੇ ਘਨੌਰ ਦੇ ਵਿੱਚ ਆ। ਉਦੋਂ ਉਹ ਸ਼ਰਮੇ ਤੇ ਜੇ ਆਪਾਂ ਸੋਚੀਏ ਤਾਂ ਉਦੋਂ ਵਿੱਚੋਂ ਅਠਾਰਾਂ ਹਜ਼ਾਰ ਵੋਟ ਪਾਉਣ ਲਈ ਤਿਆਰ ਨੇ। ਬਾਕੀ ਜਿਹੜੀ ਪਿੰਡਾਂ ਦੀ ਵੋਟ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਵੋਟ ਪਾਉਣ ਵਾਸਤੇ ਤਿਆਰ ਨੇ, ਕਿਉਂਕਿ ਇੱਕ ਐਨ- ਇਹ ਐਨ ਕੇ ਸ਼ਰਮਾ ਬੜੇ ਵਧੀਆ ਲੀਡਰ ਨੇ, ਮਿੱਠ ਬੋਲੜੇ ਲੀਡਰ ਨੇ, ਹਰ ਇੱਕ ਨੂੰ ਪਿਆਰ ਨਾਲ ਬੋਲਣ ਵਾਲੇ ਨੇ। ਮੇਰਾ ਤਾਂ ਇਹਦੇ ਨਾਲ ਚਲੋ ਵਧੀਆ ਪਿਆਰ ਆ ਇਹਨਾਂ ਨਾਲ, ਲੋਹਗੜ੍ਹ ਕਰਕੇ ਰਿਸ਼ਤੇਦਾਰੀ ਪੈਂਦੀ ਆ ਔਰ ਬਹੁਤ ਹੀ ਜ਼ਿਆਦਾ ਵਧੀਆ ਸੁਭਾਅ ਨੇ, ਇਸ ਕਰਕੇ ਬਹੁਤ ਵੱਧ ਰੀਡ ਨਾਲ ਅ, ਲੈਣਗੇ।
ਜਿੱਦਾਂ ਇੱਥੇ ਪਿੱਛੇ ਜੇ ਰੌਲਾ ਚੱਲ ਰਿਹਾ ਸੀ ਵੀ ਸ਼ਾਇਦ ਸੁਰਜੀਤ ਸਿੰਘ ਰੱਖੜਾ ਨੂੰ ਟਿਕਟ ਦਿੱਤੀ ਜਾਏਗੀ ਜਾਂ ਚੰਦੂਮਾਜਰਾ ਸਾਹਿਬ ਵੀ ਇਲੈਕਸ਼ਨ ਲੜ ਸਕਦੇ ਨੇ, ਤੇ ਉਸ ਤੋਂ ਬਾਅਦ ਇੱਕਦਮ ਐਨ ਕੇ ਸ਼ਰਮਾ ਦਾ ਨਾਮ ਅੱਗੇ ਆਉਣ ਨਾਲ ਇਹਦੇ ਨਾਲ ਲੋਕੀ ਜਿਹੜੇ ਪਾਰਟੀ ਦੇ ਵਰਕਰ ਨੇ ਨਾਲ ਉਹਨਾਂ ਦਾ ਵਿੱਚ ਕੋਈ ਰੋਸ ਤਾਂ ਨਹੀਂ ਹੈ ਇਸ ਚੀਜ਼ ਦੇ ਵਿੱਚ ਕੋਈ ਵੀ?
ਹਾਂਜੀ, ਹਾਂਜੀ। ਨਾ ਨਾ, ਕਿਸੇ ਦਾ ਕੋਈ ਰੋਸ ਨਹੀਂ ਇਹਦੇ ਵਿੱਚ, ਨਾ ਕਿਸੇ ਐਮ ਐਲ ਏ ਦਾ। ਹੁਣ ਇੱਥੇ ਜਿਵੇਂ ਆਪਣਾ ਗੁਰਲਾਲ ਸਿੰਘ ਭੰਗੂ ਨੇ, ਇਹ ਵੀ ਐਨ ਕੇ ਸ਼ਰਮਾ ਦੀ ਪੂਰੀ ਮਦਦ ਕਰ ਰਹੇ ਨੇ। ਭੁਪਿੰਦਰ ਸਿੰਘ ਸੇਖੂਪੁਰ, ਉਹ ਵੀ ਐਨ ਕੇ ਸ਼ਰਮਾ ਦੀ ਹਲਕਾ ਇੰਚਾਰਜ ਨੇ, ਮਦਦ ਕਰ ਰਹੇ ਨੇ। ਬੀਬੀ ਹਰਪ੍ਰੀਤ ਕੌਰ ਮਖਮੈਲਪੁਰ, ਉਹ ਵੀ ਐਨ ਕੇ ਸ਼ਰਮਾ ਦੀ ਮਦਦ ਕਰ ਰਹੇ ਨੇ। ਆਪਣਾ ਜਿਵੇਂ ਤਜਿੰਦਰਪਾਲ ਸਿੰਘ ਸੰਧੂ, ਉਹ ਵੀ ਐਨ ਕੇ ਸ਼ਰਮਾ ਦੀ ਪੂਰੀ ਮਦਦ ਕਰ ਰਹੇ ਨੇ। ਬਾਕੀ ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਵੀ ਮਤਲਬ ਇਹਦਾ ਕੋਈ ਵਿਰੋਧ ਹੀ ਨਹੀਂ ਕਰ ਰਿਹਾ।
ਤੁਸੀਂ ਜਨਤਾ ਨੂੰ ਕੀ, ਆਪਣੇ ਹਲਕੇ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਬਈ ਆਪਾਂ ਨੂੰ ਪਹਿਲੀ ਵਾਰ ਇਹੋ ਜਿਹਾ ਵਧੀਆ ਲੀਡਰ ਮਿਲਿਆ, ਹਿੰਮਤੀ ਲੀਡਰ ਆ। ਇਹ ਕਹਿੰਦੇ ਨੇ ਮੈਂ ਜਿਹੜਾ ਕੰਮ ਇੱਕ ਵਾਰੀ ਕਹਿ ਦੇਵਾਂ ਉਹ ਮੈਂ ਕੰਮ ਕਰਾ ਕੇ ਛੱਡਦਾ, ਵੀ ਐਂ ਦੂਜਿਆਂ ਲੀਡਰਾਂ ਵਾਂਗੂ ਕਈ ਵਾਰੀ ਜਿਵੇਂ ਝਾੜੂ ਵਾਲੇ ਹੋ ਗਏ ਜਾਂ ਕੋਈ ਕਾਂਗਰਸ ਵਾਲੇ ਲੀਡਰ ਨੇ ਹੋਰ ਨੇ, ਵੀ ਉਹਨਾਂ ਵਾਲਾ ਕੰਮ ਨਹੀਂ ਮੇਰਾ ਹੈਗਾ। ਮੈਂ ਤਾਂ ਇਮਾਨਦਾਰ ਅਤੇ ਬੇਦਾਗ ਲੀਡਰ ਆ, ਮੈਨੂੰ ਸ਼ੌਂਕ ਆ ਲੀਡਰੀ ਦਾ, ਵੀ ਇਸ ਕਰਕੇ ਇਹੋ ਜਿਹਾ ਲੀਡਰ ਲੋਕਾਂ ਨੂੰ ਮਤਲਬ ਮਿਲਣਾ ਬਹੁਤ ਮੁਸ਼ਕਲ ਆ। ਮੇਰੀ ਇਹੀ ਬੇਨਤੀ ਆ ਵੀ ਆਪਾਂ ਐਨ ਕੇ ਸ਼ਰਮਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣਾ ਜਿਤਾਈਏ।